ਅ, ਸਤਿ ਸ਼੍ਰੀ ਅਕਾਲ ਜੀ। ਆਪਾਂ ਹੁਣੇ ਕਣਕ ਦੀ ਫਸਲ ਕੱਟੀ ਆ ਜੀ। ਮੈਂ ਇਸ ਵੇਲੇ ਬਖਸ਼ੀ ਵਾਲੇ ਤੋਂ ਕਾਠਮੱਠੀ ਜਾ ਰਿਹਾ ਤੇ ਰਸਤੇ ਵਿੱਚ ਮੈਂ ਬਹੁਤ ਸਾਰੇ ਜਿਹੜਾ ਹੈਗਾ ਉਹ ਜਿਹੜਾ ਕ- ਤੂੜੀ ਬਣਾਉਣ ਤੋਂ ਬਾਅਦ ਜਿਹੜਾ ਮੁੱਢ ਬਚੇ ਹੋਏ ਸੀ, ਉਹਨਾਂ ਨੂੰ ਅੱਗ ਲਾਈ ਹੋਈ ਆ। ਦੇਖ ਲਓ, ਦਰਖਤ ਵੀ ਸੜੇ ਹੋਏ ਆ। ਬਹੁਤ ਸਾਰੇ ਜਿਹੜੇ ਜੀਵ ਜੰਤੂ ਆ ਵਿਚਾਰੇ, ਉਹ ਤੜਫ ਤੜਫ ਕੇ ਮਰ ਰਹੇ ਆ ਔਰ ਬਹੁਤ ਸਾਰੇ ਜਿਹੜੇ ਕੀੜੇ ਆ ਉਹ ਤੜਫ ਤੜਫ ਕੇ ਮਰ ਰਹੇ ਆ, ਦਰਖਤ ਸੜ ਰਹੇ ਆ। ਔਰ ਇੱਕ ਕਿਸਾਨ ਨੇ ਬਹੁਤ ਅੱਛਾ ਕੀਤਾ ਕਿ ਉਹਨੇ ਅ, ਇੰਨੇ ਵਧੀਆ ਦਰਖਤ ਲਾਏ ਹੋਏ ਆ। ਇੱਥੇ ਆ ਕੇ ਥੋੜੀ ਬੜਾ ਸਕੂਨ ਮਿਲਦਾ ਜਿੱਥੇ ਦਰਖਤ ਹੋਣ, ਪਰ ਜਦੋਂ ਦਰਖਤ ਸੜ ਜਾਂਦੇ ਆ ਤਾਂ ਦੁੱਖ ਬੜਾ ਹੁੰਦਾ। ਔਰ ਜ਼ਮੀਨ ਦੇਖੋ ਜਿਹੜੀ ਸੜੀ ਹੋਈ, ਸਾਰੀ ਧਰਤੀ ਦੀ ਜਿਹੜੀ ਹੈਗੀ ਆ ਉਹ ਧਰਤੀ ਦੀ ਹਿੱਕ, ਜਿਹੜੀ ਸਾਡੀ ਧਰਤੀ ਮਾਤਾ ਜਿਹਨੂੰ ਅਸੀਂ ਕਹਿੰਦੇ ਆ, ਉਹਦੀ ਸਾਰੀ ਹਿੱਕ ਲੂਹੀ ਹੋਈ ਆ। ਤੇ ਇਹਦਾ ਜਿਹੜਾ ਧੂੰਆਂ ਹੈਗਾ ਉਹ ਤੁਹਾਡੇ ਆਸੇ-ਪਾਸੇ ਦੇ ਸਾਹਮਣੇ ਪਿੰਡ ਆ ਜਿਹੜਾ ਕਾਠਮੱਠੀ ਆ, ਉਹ ਪਿੰਡ ਦੇ ਲੋਕਾਂ ਦੇ ਸਾਹ ਦੇ ਰਾਹੀਂ ਅੰਦਰ ਜਾਂਦਾ। ਛੋਟੇ ਛੋਟੇ ਬੱਚੇ, ਗਰਭਵਤੀ ਔਰਤਾਂ, ਬਜ਼ੁਰਗ ਆ, ਜਿਹੜੀਆਂ ਕਰੋਨਾ ਵਰਗੀਆਂ ਬਿਮਾਰੀਆਂ ਫੈਲਦੀਆਂ ਨਾ, ਉਹਦੇ ਵਿੱਚ ਵੀ ਇਹਦਾ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਜਿਹੜਾ ਜਦੋਂ ਧੂਏ ਦੇ ਨਾਲ ਤੁਹਾਡਾ ਜਿਹੜਾ ਸਰੀਰ ਦੀ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ, ਜਿਹਨੂੰ ਅਸੀਂ ਇਮਿਊਨਿਟੀ ਕਹਿੰਦੇ ਹਾਂ, ਉਹ ਵੀ ਖਤਮ ਹੋ ਜਾਂਦੀ ਹੈ ਤੇ ਆਪਾਂ ਨੂੰ ਫਿਰ ਕਰੋਨਾ ਵੀ ਹੁੰਦਾ, ਸਾਹ ਦੀਆਂ ਦੂਜੀਆਂ ਦਮੇ ਦੀਆਂ ਬਿਮਾਰੀਆਂ ਵੀ ਹੁੰਦੀਆਂ ਔਰ ਕੈਂਸਰ ਤੱਕ ਦੀਆਂ ਬਿਮਾਰੀਆਂ ਹੁੰਦੀਆਂ। ਔਰ ਇਹਦੇ ਨਾਲ ਅ, ਬੰਦਾ ਜਿਹੜਾ ਹੈਗਾ ਦਿਮਾਗੀ ਤੌਰ ਤੇ ਵੀ ਪਰੇਸ਼ਾਨ ਹੁੰਦਾ ਔਰ ਹਾਰਟ ਅਟੈਕ ਦਾ ਔਰ ਜਿਹੜਾ ਹੈਗਾ ਅਧਰੰਗ ਦੇ ਜਿਹੜੇ ਦੌਰੇ ਆ, ਉਹ ਵੀ ਇਹਦੇ ਕਰਕੇ ਪੈਂਦੇ ਆ। ਸੋ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ ਕਿ ਆਪਾਂ ਇਹ ਫਸਲਾਂ ਨੂੰ ਅੱਗ ਲਾਣੀ ਛੱਡੀਏ। ਬਹੁਤ ਸਾਰੇ ਕਿਸਾਨ ਆ ਜਿਹੜੇ ਰਹਿੰਦ ਖੂੰਹਦ ਨੂੰ ਜ਼ਮੀਨ ਦੇ ਵਿੱਚ ਮਿਲਾ ਕੇ ਉਹਦੀ ਬਹੁਤ ਉੱਤਮ ਖਾਦ ਬਣਾਉਂਦੇ ਆ। ਜੇ ਜੀਵ ਜੰਤੂ ਹੋਣਗੇ ਤਾਂ ਹੀ ਆਪਾਂ ਬਚਾਂਗੇ। ਸਾਡੇ ਪੇਟ ਦੇ ਵਿੱਚ ਵੀ ਕੀੜੇ ਆ ਜੀ, ਜ਼ਮੀਨ ਦੇ ਵਿੱਚ ਵੀ ਕੀੜੇ ਆ ਜਿਹੜੇ ਪਹਿਲਾਂ ਕੰਮ ਕਰਦੇ ਹੁੰਦੇ ਸੀ। ਇਹ ਜ਼ਮੀਨ ਨੂੰ ਆਪਾਂ ਬੰਜਰ ਬਣਾ ਰਹੇ ਆ। ਆਪਾਂ ਧਰਤੀ ਮਾਤਾ ਤੇ ਰਹਿਮ ਕਰੀਏ, ਆਪਣੇ ਲੋਕਾਂ ਤੇ ਰਹਿਮ ਕਰੀਏ, ਉਹਨਾਂ ਦੇ ਬੱਚਿਆਂ ਦੇ ਫੇਫੜਿਆਂ ਤੇ ਰਹਿਮ ਕਰੀਏ ਤੇ ਇਹ ਜਿਹੜਾ ਰਹਿੰਦ ਖੂੰਹਦ ਨੂੰ ਅੱਗ ਲਾਣੀ ਬੰਦ ਕਰੀਏ। ਬਹੁਤ ਬਹੁਤ ਮਿਹਰਬਾਨੀ ਜੀ।